ਆ ਚੱਲ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਭੁਪਿੰਦਰ ਸਿੰਘ ਹੋਤੀਪੁਰ, ਪੰਜਾਬ ਕਿਸਾਨ ਯੂਨੀਅਨ। ਸਰਕਾਰ ਕਿਤੇ ਨਾ ਕਿਤੇ ਸਹਾਇਤਾ ਵਾਲੇ ਤਾਂ ਕਰਦੀ ਪਈ ਹੈ, ਪਰ ਉਹ ਡੰਨ ਪੂਰਾ ਕਰਨ ਵਾਲਾ ਕੰਮ ਹੈ। ਆ ਜੋ ਗੱਟੇ ਸਾਨੂੰ ਦਿੱਤੇ ਗਏ ਨੇ, ਤੁਸੀਂ ਦੇਖ ਸਕਦੇ ਜੇ, ਹੱਥ ਨਾਲ ਉਧੜਦੇ ਨੇ।
ਪਾਟੇ ਪਾਣੇ ਜੀ।
ਪਾਟੇ ਗੱਟੇ, ਪਾਟੇ ਗੱਟੇ ਤੇ ਭੁੱਗੇ, ਆਹ ਦੇਖ ਸਕਦੇ ਹੋ। ਆਹ ਵੇਖੋ, ਆਹ ਸਹਾਇਤਾ ਹੈ ਸਰਕਾਰ ਵੱਲੋਂ। ਅੱਜ ਇਹਨਾਂ ਨਾਲ ਮਜ਼ਾਕ ਹੋ ਰਿਹਾ ਕਿਸਾਨਾਂ ਨਾਲ।
ਆਹ ਵੇਖੋ ਜੀ, ਆਹ ਵੇਖੋ।
ਆਹ ਦੇਖੋ, ਮਜ਼ਾਕ ਹੋ ਰਿਹਾ ਕਿਸਾਨਾਂ ਨਾਲ, ਮਜ਼ਾਕ ਸ਼ਰੇਆਮ ਰੱਜ ਕੇ, ਸ਼ਰੇਆਮ ਰੱਜ ਕੇ।
ਆਹ ਵੇਖੋ ਜੀ, ਆਹ ਵੇਖੋ।
ਇਹ ਜਿਵੇਂ ਮੁਆਵਜ਼ੇ ਦੇ ਨਾਂ ਤੇ ਮਜ਼ਾਕ ਕੀਤਾ ਸੀ ਨਾ ਸਰਕਾਰ ਨੇ, ਉਹੀ ਮਜ਼ਾਕ ਦੁਬਾਰਾ ਕਰ
ਸਾਰੇ ਗੱਟੇ ਪਾਟੇ।
ਨਾ ਸਾਡੇ ਸੰਗਰੂਰ ਜ਼ਿਲ੍ਹੇ ਦਾ ਹੈ।
ਮੇਰੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਸਾਲ ਡੇਢ ਸਾਲ ਦਾ ਸਮਾਂ ਰਹਿ ਗਿਆ, ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਕੋਈ ਵਾਹ ਵਾਹ ਖੱਟ ਲਓ। ਇਹਨਾਂ ਲੋਕਾਂ ਨੇ ਬੜੀ ਆਸ ਨਾਲ ਤੁਹਾਡੇ ਬਾਨਵੇਂ ਜਿਤਾਏ ਸਨ।
ਤੁਹਾਡੇ ਜ਼ਿਲ੍ਹੇ ਚ ਰੋਂਦੇ।
ਕੋਈ ਦਿੱਲੀ ਨਹੀਂ ਹਨ ਜਿਤਾਏ, ਪੰਜਾਬ ਲਈ ਜਿਤਾਏ ਸਨ। ਤੇ ਲੁੱਟ ਲੁੱਟ ਕੇ ਘਰ ਭਰੀ ਜਾਂਦੇ ਨੇ ਦਿੱਲੀ ਵਾਲੇ। ਤੁਸੀਂ ਅੱਜ ਵੀ ਇਹਨਾਂ ਦੀ ਬਾਂਹ ਛੱਡ ਕੇ ਸਾਡੇ ਨਾਲ ਆ ਜਾਓ ਤਾਂ ਤੁਹਾਨੂੰ ਦੁਬਾਰਾ ਫਿਰ ਲੋਕ ਕਾਮਯਾਬ ਕਰ ਦੇਣਗੇ। ਮਾਨ ਸਾਹਿਬ, ਇਹਨਾਂ ਦੀ ਸਾਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਲੇ ਸੰਗਰੂਰ ਜ਼ਿਲ੍ਹੇ ਦੇ ਆ।